ਐਸੋ ਗੁਣ ਮੇਰੋ ਪ੍ਰਭ ਜੀ ਕੀਨ। ਸਤਿਗੁਰ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ, ਮੇਰੇ ਪ੍ਰਭੂ ਜੀ ਨੇ ਮੇਰੇ ਉੱਤੇ ਇਹੋ ਜਿਹਾ ਪਰਉਪਕਾਰ ਕਰ ਦਿੱਤਾ ਹੈ। ਪੰਚ ਦੋਖ ਅਰ ਅਹੰ ਰੋਗ ਇਹ ਤਨ ਤੇ ਸਗਲ ਦੂਰ ਕੀਨਾ। ਸਾਹਿਬ ਜੀ ਕਹਿੰਦੇ, ਐਸਾ ਪਰਉਪਕਾਰ ਕੀਤਾ ਹੈ ਅਕਾਲ ਪੁਰਖ ਜੀ ਨੇ ਮੇਰੇ ਉੱਤੇ ਕਿ ਮੇਰੇ ਕਾਮ ਆਦਿਕ ਪੰਜੇ ਵਿਕਾਰ ਅਤੇ ਹਉਮੈ ਦਾ ਰੋਗ, ਇਹ ਸਾਰੇ ਉਸਨੇ ਮੇਰੇ ਸਰੀਰ ਦੇ ਵਿੱਚੋਂ ਕੱਢ ਦਿੱਤੇ ਹਨ। ਅਸੀਂ ਇਹਨਾਂ ਵਿਕਾਰਾਂ ਦੇ ਨਾਲ ਸਾਡਾ ਜਿਹੜਾ ਮਨ ਹੈ ਉਹ ਵਿਕਾਰਾਂ ਦੇ ਵਿੱਚ ਇੰਨਾ ਗ੍ਰਸਤ ਹੋ ਗਿਆ ਹੈ, ਇੰਨਾ ਫਸ ਚੁੱਕਿਆ ਹੈ, ਇਹਦਾ ਨਿਕਲਣਾ ਮੁਸ਼ਕਲ ਹੈ। ਨਾ ਇਸ ਤੇ ਕੋਈ ਦਵਾਈ ਅਸਰ ਕਰਦੀ ਹੈ, ਨਾ ਕੋਈ ਸਾਡਾ ਕੀਤਾ ਹੋਇਆ ਯਤਨ ਅਸਰ ਕਰ ਰਿਹਾ ਹੈ। ਇਸ ਕਰਕੇ ਜਿਸ ਵੀ ਮਨੁੱਖ ਦੇ ਉੱਤੇ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰਦੇ ਨੇ, ਉਸ ਨੂੰ ਆਪਣੇ ਚਰਨਾਂ ਦਾ ਪਿਆਰ ਬਖਸ਼ਦੇ ਨੇ, ਨਾਮ ਦੀ ਦਾਤ ਬਖਸ਼ਦੇ ਨੇ। ਤੇ ਨਾਮ ਜਿਹੜਾ ਹੈ ਉਹ ਇਹਨਾਂ ਵਿਕਾਰਾਂ ਦਾ ਵਿਰੋਧੀ ਹੈ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਠਾਏ। ਇਸ ਕਰਕੇ ਜਦੋਂ ਨਾਮ ਜਪਿਆ ਜਾਂਦਾ ਹੈ, ਹਿਰਦੇ ਰੂਪੀ ਘਰ ਦੇ ਵਿੱਚ ਫਿਰ ਨਾਮ ਦਾ ਵਾਸਾ ਹੋ ਜਾਂਦਾ ਹੈ। ਤੇ ਜਿਹੜੇ ਇਹ ਵਿਕਾਰ ਨੇ, ਪੰਜ ਰੋਗ, ਪੰਜ ਰੋਗ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਅਹਿੰ ਰੋਗ, ਹੰਕਾਰ। ਪਾਤਸ਼ਾਹ ਜੀ ਕਹਿੰਦੇ ਪੰਜੇ ਰੋਗ, ਹੰਕਾਰ, ਕਾਮ ਆਦਿਕ ਸਾਰੇ ਫਿਰ ਗੁਰੂ ਦੀ ਕਿਰਪਾ ਦੁਆਰਾ, ਗੁਰੂ ਦੇ ਦਿੱਤੇ ਹੋਏ ਨਾਮ ਦੀ ਬਖਸ਼ਿਸ਼ ਸਦਕਾ ਮੇਰੇ ਸਰੀਰ ਦੇ ਵਿੱਚੋਂ ਨਿਕਲ ਗਏ ਹਨ। ਜਦੋਂ ਨਾਮ ਵਸਿਆ ਆ ਕੇ ਫਿਰ ਵਿਕਾਰ ਨਿਕਲ ਜਾਂਦੇ ਨੇ। ਰਹਾਉ। ਬੰਧਨ ਤੋਰ ਛੋਰ ਵਿਖਿਆਤੇ, ਗੁਰ ਕੋ ਸ਼ਬਦ ਮੇਰਾ ਹੀਅਰੈ ਲੀਨ। ਪਾਤਸ਼ਾਹ ਜੀ ਕਹਿੰਦੇ, ਭਾਈ ਮੇਰੇ ਪ੍ਰਭੂ ਜੀ ਨੇ ਮੇਰੀਆਂ ਮਾਇਆ ਦੀਆਂ ਫਾਹੀਆਂ ਤੋੜ ਕੇ, ਮੈਨੂੰ ਮਾਇਆ ਦੇ ਮੋਹ ਤੋਂ ਛੁਡਾ ਕੇ ਗੁਰੂ ਦਾ ਸ਼ਬਦ ਮੇਰੇ ਹਿਰਦੇ ਵਿੱਚ ਵਸਾ ਦਿੱਤਾ ਹੈ। ਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ, ਪ੍ਰੇਮ ਗਹਿਓ ਮੋਹਿ ਹਰ ਰੰਗ ਪੀਨ। ਰੂਪ ਅਨੂਪ ਮੇਰੋ ਕਛ ਨਾ ਵਿਚਾਰਿਓ। ਪਾਤਸ਼ਾਹ ਜੀ ਕਹਿੰਦੇ, ਮੇਰਾ ਕੋਈ ਸੁਹਜ ਸੁਨੱਖਾਪਣ, ਮੇਰਾ ਸੁਹੱਪਣ ਨਹੀਂ ਦੇਖਿਆ, ਕੁਝ ਮੇਰਾ ਕੁਰੂਪ ਰੂਪ ਨਹੀਂ ਵੇਖਿਆ ਅਕਾਲ ਪੁਰਖ ਨੇ, ਕਿਉਂਕਿ ਤਨ ਦਾ ਤੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਸੰਬੰਧ ਹੀ ਕੋਈ ਨਹੀਂ ਹੈ। ਤਨ ਕਿਹੋ ਜਿਹਾ ਵੀ ਹੋ ਸਕਦਾ ਹੈ, ਕਿਸੇ ਨੂੰ ਸੁੰਦਰ ਵੀ ਮਿਲ ਸਕਦਾ ਹੈ, ਦਿੱਤਾ ਤੇ ਅਕਾਲ ਪੁਰਖ ਨੇ ਹੀ ਹੈ। ਜੀਉ ਪਾਏ ਪਿੰਡ ਜਿਨ ਸਾਜਿਆ, ਸਰੀਰ ਅਕਾਲ ਪੁਰਖ ਦਾ ਹੀ ਦਿੱਤਾ ਹੋਇਆ ਹੈ, ਪਰ ਇਹਦੇ ਅੰਦਰ ਅਕਾਲ ਪੁਰਖ ਜੀ ਨੇ ਜਿਹੜੀ ਵਸਤੂ ਟਿਕਾ ਕੇ ਰੱਖੀ ਹੋਈ ਹੈ, ਜਿਹੜੀ ਇਹਨੂੰ ਚਲਾ ਰਹੀ ਹੈ, ਜਿਹਦਾ ਸੰਬੰਧ ਨਿਰੰਕਾਰ ਦੇ ਨਾਲ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਉਹ ਮੇਰਾ ਸੁਹਜ ਕੋਹਜ, ਭਾਵ ਮੇਰਾ ਰੂਪ ਅਨਰੂਪ, ਮੇਰਾ ਸੁਹੱਪਣ ਜਾਂ ਫਿਰ ਮੇਰਾ ਕੋਝਾਪਣ, ਇਹ ਅਕਾਲ ਪੁਰਖ ਵਾਹਿਗੁਰੂ ਨੇ ਕੋਈ ਵੀ ਨਹੀਂ ਲਿਆ ਹੈ, ਕੋਈ ਵੀ ਆਪਣੇ ਮਨ ਵਿੱਚ ਨਹੀਂ ਲਿਆਂਦਾ, ਤੇ ਮੈਨੂੰ ਉਸਨੇ ਆਪਣੇ ਪ੍ਰੇਮ ਦੇ ਨਾਲ ਬੰਨ੍ਹ ਦਿੱਤਾ ਹੈ, ਮੈਨੂੰ ਆਪਣੇ ਪਿਆਰ ਦੇ ਰੰਗ ਵਿੱਚ ਭਿਉਂ ਦਿੱਤਾ ਹੈ। ਤੇ ਹੁਣ ਪ੍ਰੇਮ ਦਾ, ਪਿਆਰ ਦਾ ਐਸਾ ਰੰਗ ਚੜ੍ਹ ਗਿਆ ਹੈ। ਪਾਤਸ਼ਾਹ ਕਹਿੰਦੇ ਨੇ ਹੁਣ ਮੇਰੇ ਅੰਦਰੋਂ ਜਿਹੜੇ ਨੇ ਉਹ ਸਾਰੇ ਵਿਕਾਰ ਨਿਕਲ ਗਏ ਨੇ, ਤੇ ਮੇਰਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਰੂਪ ਰੰਗ ਨਾ ਦੇਖਦੇ ਹੋਏ ਜਿਹੜਾ ਨਾਮ ਦਿੱਤਾ ਸੀ, ਉਹ ਨਾਮ ਦੇ ਨਾਲ ਪ੍ਰੇਮ ਪੈ ਗਿਆ ਹੈ, ਤੇ ਮਾਇਆ ਦੀਆਂ ਫਾਹੀਆਂ ਛੁੱਟ ਗਈਆਂ ਹਨ, ਮਾਇਆ ਦੀਆਂ ਫਾਹੀਆਂ ਕੱਟੀਆਂ ਗਈਆਂ ਹਨ, ਤੇ ਮੇਰੇ ਹਿਰਦੇ ਦੇ ਵਿੱਚ ਹੁਣ ਵਾਹਿਗੁਰੂ ਜੀ ਦਾ, ਗੁਰੂ ਜੀ ਦਾ ਦਿੱਤਾ ਹੋਇਆ ਸ਼ਬਦ, ਦਿੱਤਾ ਹੋਇਆ ਨਾਮ ਉਹ ਵਸ ਗਿਆ ਹੈ। ਪੇਖਿਓ ਲਾਲਨ ਪਾਟ ਵੀਚ ਖੋਏ, ਅੰਧ ਚਿੰਤਾ ਹਰਖੇ ਪਤੀਨਾ। ਤੇ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਭਾਈ ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਿਰਪਾ ਕਰਕੇ ਮੇਰੇ ਅੰਦਰ ਹਿਰਦੇ ਦੇ ਵਿੱਚ ਨਾਮ ਵਸਾ ਦਿੱਤਾ ਹੈ, ਫਿਰ ਹੁਣ ਉਹ ਨਾਮ ਨੂੰ ਜਪਿਆ, ਨਾਮ ਨੂੰ ਜਪਿਆ ਤੇ ਕੀ ਹੋਇਆ? ਕਪਾਟ ਖੁੱਲ੍ਹ ਗਏ, ਅੰਦਰਲੇ ਪਰਦੇ ਚੱਕੇ ਗਏ, ਅੰਦਰਲਾ ਪਰਦਾ ਦੂਰ ਹੋ ਗਿਆ। ਤੇ ਹੁਣ ਜਦੋਂ ਵਿਚਕਾਰਲੇ ਪਰਦੇ ਦੂਰ ਕਰਕੇ ਮੈਂ ਉਸ ਸੋਹਣੇ ਲਾਲ ਨੂੰ ਵੇਖਿਆ ਜਿਹੜਾ ਅੰਦਰ ਬੈਠਾ ਹੈ। ਨੌ ਦਰਵਾਜ਼ੇ ਇਸ ਕਾਇਆ ਕੇ ਦਸਵੇਂ ਗੁਪਤ ਰਖੀਜੈ। ਨੌ ਤੇ ਸਾਹਮਣੇ ਨਜ਼ਰ ਆ ਰਹੇ ਨੇ ਸਾਡੇ ਇਹ ਸਰੀਰ ਦੇ ਨੌ ਦਰਵਾਜ਼ੇ ਨੇ। ਕੰਨ ਹੋ ਗਏ, ਅੱਖਾਂ ਹੋ ਗਈਆਂ, ਨਾਸਕਾ, ਮੁਖ, ਇੱਦਾਂ ਇਹ ਪੰਜ ਨੌ ਦਰਵਾਜ਼ੇ ਪ੍ਰਗਟ ਨੇ, ਪਰ 10ਵਾਂ ਦਰਵਾਜ਼ਾ ਅਕਾਲ ਪੁਰਖ ਨੇ ਗੁਪਤ ਰੱਖਿਆ ਹੋਇਆ ਹੈ। ਅਸੀਂ ਜਦੋਂ ਗੁਰੂ ਦੇ ਕੋਲ ਆਉਂਦੇ ਹਾਂ, ਗੁਰੂ ਦੇ ਸ਼ਬਦ ਦੀ ਮਿਹਨਤ ਕਰਦੇ ਹਾਂ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਦੇ ਹਾਂ, ਫਿਰ ਉਹ 10ਵਾਂ ਦਰਵਾਜ਼ਾ ਖੁੱਲ੍ਹਦਾ ਹੈ। ਤੇ 10ਵਾਂ ਦਵਾਰ ਜਦੋਂ ਖੁੱਲ੍ਹਦਾ ਹੈ, ਉਹਦੇ ਅੰਦਰ ਕੌਣ ਬੈਠਾ ਹੈ? ਅਕਾਲ ਪੁਰਖ ਵਾਹਿਗੁਰੂ।
ਜਿਹਦੇ ਸਾਨੂੰ ਫਿਰ ਇਹ ਦੀਦਾਰ ਹੁੰਦੇ ਨੇ। ਤੇ ਪਾਤਸ਼ਾਹ ਕਹਿੰਦੇ ਜਦੋਂ ਹੁਣ ਉਹ ਵਿਚਕਾਰਲਾ ਪਰਦਾ ਦਸਵੇਂ ਦਵਾਰ ਦੇ ਖੁੱਲਿਆ, ਮੇਰਾ ਵਿਚਕਾਰਲਾ ਪਰਦਾ ਚੱਕਿਆ ਗਿਆ, ਫਿਰ ਪਾਤਸ਼ਾਹ ਜੀ ਸੋਹਣੇ ਲਾਲ ਨੂੰ ਵੇਖਿਆ, ਅਕਾਲ ਪੁਰਖ ਨੂੰ ਵੇਖਿਆ, ਤਾਂ ਮੇਰੇ ਚਿੱਤ ਦੇ ਵਿੱਚ ਆਨੰਦ ਪੈਦਾ ਹੋ ਗਿਆ ਤੇ ਉਹ ਮੇਰਾ ਮਨ ਖੁਸ਼ੀ ਦੇ ਵਿੱਚ ਫਿਰ ਗਦ-ਗਦ ਹੋ ਉੱਠਿਆ ਹੈ, ਖੁਸ਼ ਹੋ ਗਿਆ ਹੈ। ਪਾਤਸ਼ਾਹ ਕਹਿੰਦੇ ਨੇ ਜਿੰਨਾ ਚਿਰ ਇਹ ਸੰਸਾਰ ਨੂੰ ਵੇਖਦਾ ਸੀ, ਸੰਸਾਰ ਦੇ ਵਿੱਚ ਕਦੇ ਸੁੱਖ ਆਉਂਦਾ ਹੈ, ਕਦੇ ਦੁੱਖ ਆਉਂਦਾ ਹੈ। ਜਦੋਂ ਸੁੱਖ ਆਉਂਦਾ ਅਸੀਂ ਖੁਸ਼ੀ ਹੁੰਦੇ ਹਾਂ, ਦੂਸਰੇ ਪਲ ਦੁੱਖ ਦਾ ਸਮਾਂ ਆ ਜਾਂਦਾ ਹੈ, ਘੜੀ ਦੁੱਖ ਦੀ ਆਉਂਦੀ ਹੈ, ਫਿਰ ਮਨ ਦੁਖੀ ਹੁੰਦਾ ਹੈ। ਪਰ ਜਦੋਂ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਦੇ ਨਾਲ ਪਿਆਰ ਪੈਂਦਾ ਹੈ, ਉਹ ਵਿਚਕਾਰਲਾ ਪਰਦਾ ਦੂਰ ਹੁੰਦਾ ਹੈ ਤੇ ਪਾਤਸ਼ਾਹ ਕਹਿੰਦੇ ਫਿਰ ਐਸਾ ਆਨੰਦ ਚਿੱਤ ਦੇ ਵਿੱਚ ਆ ਜਾਂਦਾ ਹੈ ਤੇ ਜਿਹਨੂੰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਬਚਨ ਕੀਤੇ ਨੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਪਾਤਸ਼ਾਹ ਕਹਿੰਦੇ ਫਿਰ ਐਸੀ ਅਵਸਥਾ ਬਣਦੀ, ਉਹਨੂੰ ਦੁੱਖ ਦੇ ਵਿੱਚ ਵੀ ਆਨੰਦ ਹੀ ਪ੍ਰਾਪਤ ਹੁੰਦਾ ਹੈ। ਆਨੰਦ ਦੇ ਵਿੱਚ ਵੀ ਪਾਤਸ਼ਾਹ ਕਹਿੰਦੇ ਉਹਨੂੰ ਅਕਾਲ ਪੁਰਖ ਭੁੱਲਦਾ ਨਹੀਂ ਹੈ। ਇਸ ਕਰਕੇ ਹੁਣ ਐਸਾ ਆਨੰਦ ਪੈਦਾ ਹੋ ਗਿਆ ਚਿੱਤ ਦੇ ਵਿੱਚ ਤੇ ਜਿਹੜਾ ਮੇਰਾ ਮਨ ਸੀ ਇਹ ਇੰਨਾ ਖੁਸ਼ ਹੋ ਗਿਆ, ਖੁਸ਼ੀ ਦੇ ਨਾਲ ਗਦ-ਗਦ ਹੋ ਉੱਠਿਆ ਹੈ। ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨਾ। ਤੇ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਬਚਨ ਕਰਦੇ ਨੇ, ਹੇ ਨਾਨਕ, ਹੁਣ ਮੇਰਾ ਇਹ ਜਿਹੜਾ ਸਰੀਰ ਹੈ, ਇਹ ਸਰੀਰ ਉਸੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਘਰ ਬਣ ਗਿਆ ਹੈ। ਉਹੀ ਇਸ ਘਰ ਦਾ ਮਾਲਕ ਬਣ ਗਿਆ ਹੈ, ਉਸੇ ਦਾ ਹੀ ਮੈਂ ਹੁਣ ਸੇਵਕ ਬਣ ਗਿਆ ਹਾਂ। ਪਾਤਸ਼ਾਹ ਕਹਿੰਦੇ ਨੇ ਭਾਈ ਅਕਾਲ ਪੁਰਖ ਵਾਹਿਗੁਰੂ ਤੇਰੇ ਅੰਦਰ ਬੈਠਾ ਹੈ, ਮਾਲਕ ਉਹ ਸਾਰੀ ਸ੍ਰਿਸ਼ਟੀ ਦਾ ਹੈ। ਪਰ ਜਿੰਨਾ ਚਿਰ ਮਨ ਦਾ ਉਸ ਅਕਾਲ ਪੁਰਖ ਦੇ ਨਾਲ ਪਰਦਾ ਬਣਿਆ ਹੋਇਆ ਸੀ, ਓਨਾ ਚਿਰ ਸਾਨੂੰ ਇਹ ਸੰਸਾਰ ਆਪਣਾ ਲੱਗਦਾ ਸੀ ਤੇ ਸਰੀਰ ਵੀ ਆਪਣਾ ਲੱਗਦਾ ਸੀ। ਪਰ ਜਦੋਂ ਭਰਮ ਦਾ ਪਰਦਾ ਦੂਰ ਹੋਇਆ, ਅਕਾਲ ਪੁਰਖ ਵਾਹਿਗੁਰੂ ਅੰਦਰੋਂ ਪ੍ਰਗਟ ਹੋ ਗਿਆ, ਹੁਣ ਸਮਝ ਆ ਗਈ ਹੈ। ਪਾਤਸ਼ਾਹ ਕਹਿੰਦੇ ਨੇ ਇਹੋ ਸਰੀਰ ਜਿਹੜਾ ਹੈ, ਇਹ ਸਰੀਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਮੰਦਰ ਹੈ। ਹਰ ਮੰਦਰ ਹਰ ਜੀਉ ਸਾਜਿਆ। ਅਕਾਲ ਪੁਰਖ ਨੇ ਮੰਦਰ ਹੀ ਬਣਾਇਆ ਸੀ ਇਹਦੇ ਰਹਿਣ ਵਿੱਚ ਰਹਿਣ ਵਾਸਤੇ ਸਰੀਰ ਨੂੰ, ਤੇ ਸਰੀਰ ਦੇ ਵਿੱਚ ਹੀ ਬੈਠਾ ਹੈ। ਤੇ ਪਾਤਸ਼ਾਹ ਕਹਿੰਦੇ ਨੇ ਹੁਣ ਜਦ ਪਰਦਾ ਪਿਆ ਹੋਇਆ ਸੀ, ਫਿਰ ਨਜ਼ਰ ਹੀ ਨਹੀਂ ਆ ਰਿਹਾ ਸੀ ਅਕਾਲ ਪੁਰਖ ਵਾਹਿਗੁਰੂ। ਸੰਸਾਰ ਦੇ ਵਿੱਚ ਵੀ ਸਾਰੇ ਕੋਈ ਆਪਣਾ ਨਜ਼ਰ ਆਉਂਦਾ ਸੀ, ਕੋਈ ਬੇਗਾਨਾ ਨਜ਼ਰ ਆਉਂਦਾ ਸੀ, ਕੋਈ ਸੋਹਣਾ ਨਜ਼ਰ ਆਉਂਦਾ ਸੀ, ਕੋਈ ਕਰੂਪ ਨਜ਼ਰ ਆਉਂਦਾ ਸੀ। ਪਰ ਜਦੋਂ ਭਰਮ ਦਾ ਪਰਦਾ ਦੂਰ ਹੋਇਆ, ਫਿਰ ਉਹ ਤੋਂ ਬਿਨਾਂ ਨਜ਼ਰ ਹੀ ਕੁਝ ਨਹੀਂ ਆਇਆ। ਕਿਉਂਕਿ ਸਤਿਗੁਰੂ ਜੀ ਰੋਜ਼ ਸਮਝਾਉਂਦੇ ਨੇ ਸਾਨੂੰ, ਏ ਨੇਤਰੋ ਮੇਰਿਓ ਹਰ ਤੂੰ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਪਾਤਸ਼ਾਹ ਕਹਿੰਦੇ ਹਰੀ ਤੋਂ ਬਿਨਾਂ ਦੇਖ ਹੀ ਨਾ ਕਿਸੇ ਨੂੰ, ਹੈ ਕਿੱਥੇ? ਇਹੋ ਬਿਸ ਸੰਸਾਰ ਤੂੰ ਦੇਖਦੇ, ਜਿਹੋ ਹਰ ਕਾ ਰੂਪ ਹੈ, ਹਰ ਰੂਪ ਨਜ਼ਰੀ ਆਇਆ। ਇਹੀ ਅਕਾਲ ਪੁਰਖ ਸੰਸਾਰ ਅੱਜ ਕੱਲ੍ਹ ਜਿੰਨਾ ਵੀ ਨਜ਼ਰ ਆ ਰਿਹਾ ਹੈ, ਇਹੀ ਤੇ ਨਿਰੰਕਾਰ ਦਾ ਰੂਪ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਇਹ ਰੂਪ ਉਦੋਂ ਮੈਨੂੰ ਨਜ਼ਰ ਆਇਆ ਜਦੋਂ ਭਰਮ ਦਾ ਪਰਦਾ ਟੁੱਟ ਗਿਆ, ਅਕਾਲ ਪੁਰਖ ਵਾਹਿਗੁਰੂ ਜੀ ਮੇਰੇ ਸਾਹਮਣੇ ਆ ਗਿਆ। ਤੇ ਹੁਣ ਜਿਹੜਾ ਮੇਰਾ ਇਹ ਸਰੀਰ ਹੈ, ਇਹ ਮੈਨੂੰ ਹੁਣ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਮੰਦਰ ਨਜ਼ਰ ਆਉਣਾ ਸ਼ੁਰੂ ਹੋ ਗਿਆ। ਹੁਣ ਮੈਨੂੰ ਮੰਦਰ ਜਾਣ ਦੀ ਲੋੜ ਨਹੀਂ ਹੈ, ਮੈਨੂੰ ਮੇਰਾ ਸਰੀਰ ਹੀ ਮੰਦਰ ਲੱਗਦਾ ਹੈ। ਤੇ ਜਿਨ੍ਹਾਂ ਨੇ ਆਪਣੇ ਸਰੀਰ ਨੂੰ ਮੰਦਰ ਬਣਾਇਆ ਹੈ, ਇਹ ਹਰੀ ਦਾ ਮੰਦਰ ਹੈ। ਪਾਤਸ਼ਾਹ ਕਹਿੰਦੇ ਅਕਾਲ ਪੁਰਖ ਦਾ ਮੰਦਰ ਹੈ, ਇਹਦੇ ਵਿੱਚ ਅਕਾਲ ਪੁਰਖ ਬੈਠਾ ਹੈ। ਇਸ ਕਰਕੇ ਭਾਈ ਇਹਦੇ ਵਿੱਚ ਸਾਨੂੰ ਸਤਿਗੁਰ ਪਾਤਸ਼ਾਹ ਜੀਆਂ ਨੇ ਕਿਹਾ ਗੰਦ ਮੰਦ ਨਾ ਪਾਇਆ ਕਰ, ਇਹ ਹਰੀ ਦਾ ਮੰਦਰ ਹੈ, ਸਰੀਰ ਇਹਦੇ ਵਿੱਚ ਗੰਦ ਮੰਦ ਨਾ ਪਾਇਆ ਕਰ। ਇਸੇ ਕਰਕੇ ਸਾਨੂੰ ਰੋਕਿਆ ਜਾਂਦਾ ਹੈ, ਭਾਈ ਪੁੱਠਾ ਨਹੀਂ ਖਾਣਾ ਹੈ, ਜਗਤ ਜੂਠ ਨਹੀਂ ਖਾਣੀ ਹੈ, ਇਸੇ ਕਰਕੇ ਰੋਕਿਆ ਜਾਂਦਾ ਹੈ। ਹੁਣ ਧਾਰਮਿਕ ਸਥਾਨ ਕਿਤੇ ਵੀ ਬਣਿਆ ਹੋਵੇ, ਉਹਦੇ ਬਾਹਰ ਮੋਟੇ ਅੱਖਰਾਂ 'ਚ ਲਿਖ ਕੇ ਲਾਇਆ ਹੁੰਦਾ ਹੈ ਕਿ ਅੰਦਰ ਨਸ਼ਾ ਕਰਕੇ, ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਕੇ ਆਉਣਾ ਮਨ੍ਹਾ ਹੈ। ਤੇ ਅਸੀਂ ਗੁਰੂ ਘਰ ਦੇ ਵਿੱਚ ਵਿਚਾਰ ਕਰਕੇ ਦੇਖਿਓ, ਆਉਂਦੇ ਕਾਹਦੇ ਵਾਸਤੇ ਆ? ਗਿਆਨ ਲੈਣ ਵਾਸਤੇ। ਗੁਰੂ ਦੁਆਰਾ ਹੋਏ ਸੋਝੀ ਪਾਏ ਸੀ। ਇੱਥੇ ਸੋਝੀ ਲੈਣ ਵਾਸਤੇ ਆਉਂਦੇ ਆ, ਗਿਆਨ ਲੈਣ ਵਾਸਤੇ ਆਉਂਦੇ ਆ। ਤੇ ਗਿਆਨ ਗੁਰਬਾਣੀ ਨੇ ਕਹਿ ਦਿੱਤਾ ਹੈ ਤੇਰੇ ਅੰਦਰ ਹੀ ਵਸਿਆ ਹੋਇਆ ਹੈ, ਬੀਜ ਮੰਤਰ ਸਰਬ ਕੋ ਗਿਆਨ। ਤੇ ਅਕਾਲ ਪੁਰਖ ਤੇਰੇ ਤੇ ਅੰਦਰ ਹੈ, ਗੁਰੂ ਤੋਂ ਸੋਝੀ ਲੈ ਕੇ, ਗੁਰੂ ਤੋਂ ਗਿਆਨ ਲੈ ਕੇ ਉਹਨੂੰ ਅੰਦਰ ਪ੍ਰਗਟ ਕਰਨਾ ਪੈਣਾ। ਤੇ ਪਾਤਸ਼ਾਹ ਕਹਿੰਦੇ ਨੇ ਤੇਰੇ ਅੰਦਰ ਬੈਠਾ ਅਕਾਲ ਪੁਰਖ ਵਾਹਿਗੁਰੂ ਹੈ, ਰਾਮ ਬੈਠਾ ਹੈ। ਤੇ ਜਿੱਥੇ ਅਸੀਂ ਸਿੱਖਣ ਵਾਸਤੇ ਆਉਣਾ ਹੈ, ਉੱਥੇ ਬਾਹਰ ਮੋਟੇ ਅੱਖਰਾਂ 'ਚ ਲਿਖ ਕੇ ਲਾ ਦਿੱਤਾ ਨਸ਼ਾ ਕਰਕੇ ਆਉਣਾ ਮਾੜਾ ਹੈ। ਪਰ ਜਿੱਥੇ ਅਕਾਲ ਪੁਰਖ ਵਾਹਿਗੁਰੂ ਖੁਦ ਬੈਠਾ ਹੈ, ਉਹਦੇ ਵਿੱਚ ਅਸੀਂ ਸਭ ਕੁਝ ਸੇਵਨ ਕਰ ਰਹੇ ਹਾਂ, ਨਸ਼ੇ ਵੀ ਸੇਵਨ ਕਰ ਰਹੇ ਹਾਂ, ਤੰਬਾਕੂ, ਬੀੜੀਆਂ ਆਦਿ। ਤੇ ਇਸੇ ਕਰਕੇ ਪਾਤਸ਼ਾਹ ਜੀ ਨੇ ਬਚਨ ਕੀਤੇ, ਪਾਨ ਸੁਪਾਰੀ ਖਾਧੀਆਂ, ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆਂ। ਪਾਤਸ਼ਾਹ ਕਹਿੰਦੇ ਭਾਈ ਜੇ ਇਹ ਕੁਝ ਖਾਓਗੇ, ਕਬੀਰ ਭਾਂਗ ਮਾਛਲੀ ਸੁਰਾ ਪਾਨ, ਜੋ ਜੋ ਪ੍ਰਾਣੀ ਖਾਹੇ, ਤੀਰਥ ਵਰਤ ਦਾਨ ਕੀਏ ਤੇ ਸਭੈ ਰਸਾਤਲ ਜਾਹੇ। ਪਾਤਸ਼ਾਹ ਕਹਿੰਦੇ ਜੇ ਇਹ ਵਸਤੂਆਂ ਤੂੰ ਖਾ ਰਿਹਾ ਹੈ, ਇਹਨਾਂ ਦਾ ਸੇਵਨ ਕਰ ਰਿਹਾ ਹੈ, ਫਿਰ ਭਾਵੇਂ ਜਿੰਨੇ ਮਰਜ਼ੀ ਤੀਰਥ ਕਰ ਲੈ, ਜਿੰਨੇ ਮਰਜ਼ੀ ਵਰਤ ਰੱਖ ਲੈ, ਸਾਰੇ ਤੇਰੇ ਨਿਹਫਲ ਜਾਣਗੇ, ਕਿਸੇ ਦਾ ਵੀ ਫਲ ਤੈਨੂੰ ਪ੍ਰਾਪਤ ਨਹੀਂ ਹੋਣਾ।